ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਦੇ ਖਿਲਾਫ ਵਿਜੀਲੈਂਸ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸੰਮਣ ਜਾਰੀ ਕਰ ਦਿੱਤੇ ਗਏ। ਗਨੀਵ ਕੌਰ Majithia, ਉਹਨਾਂ ਦੇ ਸਾਲਾ ਤੇ ਹੋਰ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਵਿਜੀਲੈਂਸ ਉਹਨਾਂ ਨੂੰ ਵੀ ਤਲਬ ਕਰੇਗੀ, ਗ੍ਰਿਫਤਾਰ ਕਰੇਗੀ। ਜੋ ਕੁਝ ਵਿਜੀਲੈਂਸ ਵੱਲੋਂ ਸਬੂਤ ਇਕੱਠੇ ਕੀਤੇ ਗਏ ਨੇ, ਉਹਨਾਂ ਦੀਆਂ ਤਾਰਾਂ ਉਹਨਾਂ ਦੇ ਸਹੁਰਾ ਪਰਿਵਾਰ ਨਾਲ ਜੁੜ ਗਈਆਂ ਨੇ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia, ਜਿਨ੍ਹਾਂ ਨੂੰ ਵਿਜੀਲੈਂਸ ਨੇ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ, ਜੋ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਉਹਨਾਂ ਦੇ ਉੱਪਰ ਚਲਾਨ ਪੇਸ਼ ਕੀਤਾ ਗਿਆ, ਜੋ ਨਾਭਾ ਜੇਲ੍ਹ ਵਿੱਚ ਬੰਦ ਨੇ। ਸੱਤ ਸੌ ਚਾਲੀ ਕਰੋੜ ਰੁਪਏ ਦੀ ਜਾਇਦਾਦ ਜਿਹੜੀ ਹੈ ਗੈਰ ਕਾਨੂੰਨੀ ਢੰਗ ਨਾਲ ਬਣਾਈ ਗਈ ਹੈ, ਉਸ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਹੁਣ ਫਸਦੇ ਨਜ਼ਰ ਆ ਰਹੇ ਨੇ, ਜਿਹੜੇ ਕਿ ਉਹਨਾਂ ਦੇ ਸਾਲਾ ਗਜਪਤ ਸਿੰਘ ਗਰੇਵਾਲ ਨੂੰ ਵਿਜੀਲੈਂਸ ਨੇ ਮੰਗਲਵਾਰ ਨੂੰ ਜਿਹੜਾ ਕਿ ਉਹਨਾਂ ਨੂੰ ਸ਼ਾਮਲ ਹੋਣ ਲਈ ਉਹਨਾਂ ਨੂੰ ਬੁਲਾਇਆ ਸੀ। ਸੋਮਵਾਰ ਨੂੰ ਵੀ ਉਹਨਾਂ ਨੂੰ ਜਿਹੜਾ ਪੁੱਛਗਿੱਛ ਲਈ ਬੁਲਾਇਆ ਗਿਆ, ਪਰ ਉਹ ਨਾ ਸੋਮਵਾਰ ਹਾਜ਼ਰ ਹੋਏ ਤੇ ਨਾ ਹੀ ਮੰਗਲਵਾਰ ਹਾਜ਼ਰ ਹੋਏ, ਜਿਸ ਨੂੰ ਲੈ ਕੇ ਹੁਣ ਵਿਜੀਲੈਂਸ ਨੇ ਉਹਨਾਂ ਦੇ ਉੱਪਰ ਜੋ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ ਨੇ। ਬੀ ਐਨ ਐਸ ਦੀ ਧਾਰਾ ਇੱਕ ਸੌ ਉਨਾਸੀ ਦੇ ਤਹਿਤ ਨੋਟਿਸ ਭੇਜ ਕੇ ਮੰਗਲਵਾਰ ਸਵੇਰੇ ਗਿਆਰਾਂ ਵਜੇ ਮੋਹਾਲੀ ਸੈਕਟਰ ਵਿੱਚ ਉਹਨਾਂ ਨੂੰ ਬੁਲਾਉਣ ਤੋਂ ਬਾਅਦ ਉਹ ਪੇਸ਼ ਨਹੀਂ ਹੋਏ। ਬਿਨਾਂ ਕਾਰਨ ਦੱਸੇ ਪੇਸ਼ ਨਾ ਹੋਣਾ, ਜਿਸ ਤੋਂ ਬਾਅਦ ਉਹਨਾਂ ਦੇ ਉੱਪਰ ਕਾਰਵਾਈ ਹੋਣ ਸ਼ੁਰੂ ਹੋ ਚੁੱਕੀ ਹੈ। ਵਿਜੀਲੈਂਸ ਨੇ ਗੈਰ ਹਾਜ਼ਰੀ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਉਹਨਾਂ ਦੇ ਉੱਪਰ ਜੋ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਨੇ। ਹੁਣ ਬਿਕਰਮ ਸਿੰਘ Majithia ਜਿਹੜੇ ਇਸ ਸਮੇਂ ਨਾਭਾ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੀ ਪਤਨੀ ਗਨੀਵ ਕੌਰ Majithia ਨੂੰ ਵੀ ਪੁੱਛਗਿੱਛ ਲਈ ਸੰਮਨ ਜਾਰੀ ਹੋਏ ਨੇ। ਸੋ ਬਿਕਰਮ ਸਿੰਘ Majithia ਦੀ ਜਿਹੜੀ ਆਮਦਨ ਵਧੀ ਹੈ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਉਹਨਾਂ ਦੇ ਜਿਹੜੇ ਕਿ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਪੂਰੀ ਤਰ੍ਹਾਂ ਸ਼ਾਮਲ ਸੀਗੇ। ਉਹਨਾਂ ਦੇ ਸਾਲਾ ਸਾਹਿਬ ਜਿਹੜੇ ਕਿ ਗਜਪਤ ਸਿੰਘ ਗਰੇਵਾਲ ਤੇ ਉਹਨਾਂ ਦੇ ਭੈਣ ਜੋ ਬਿਕਰਮ ਸਿੰਘ Majithia ਦੀ ਪਤਨੀ ਨੇ, ਮੌਜੂਦਾ ਵਿਧਾਇਕ ਨੇ ਗਨੀਵ ਕੌਰ Majithia, ਇਹਨਾਂ ਦੇ ਖਾਤਿਆਂ ਨਾਲ ਵੀ ਜਿਹੜਾ ਕਿ ਕੁਝ ਨਾ ਕੁਝ ਲੈਣ ਦੇਣ ਹੋਇਆ, ਜਿਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਵਿਜੀਲੈਂਸ ਜੋ ਬਿਕਰਮ ਸਿੰਘ Majithia ਦੇ ਉੱਪਰ ਸੱਤ ਸੌ ਚਾਲੀ ਕਰੋੜ ਰੁਪਏ ਦਾ ਇਹ ਮਾਮਲਾ ਦਰਜ ਕੀਤਾ ਹੋਇਆ, ਉਹਨਾਂ ਦੇ ਜੋ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਪਿਛਲੇ ਦਿਨੀ ਮੋਹਾਲੀ ਅਦਾਲਤ ਵੱਲੋਂ ਕੁਝ ਉਹਨਾਂ ਨੂੰ ਰਾਹਤ ਜ਼ਰੂਰ ਮਿਲੀ ਸੀ ਕਿ ਉਹਨਾਂ ਨੂੰ ਇੱਕ ਹਫ਼ਤੇ ਵਿੱਚ ਦੋ ਵਾਰ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਵਕੀਲ ਇੱਕ ਅਲੱਗ ਕਮਰੇ ਵਿੱਚ ਮੁਲਾਕਾਤ ਕਰ ਸਕਦੇ ਨੇ, ਜਦੋਂ ਕਿ ਪਹਿਲਾਂ ਮੁਲਾਕਾਤ ਆਮ ਕੈਦੀਆਂ ਵਾਂਗ ਕਰਵਾਈ ਜਾਂਦੀ ਸੀ, ਸਿਰਫ ਤੇ ਸਿਰਫ ਉਹਨਾਂ ਦੇ ਪਤਨੀ ਜਾਂ ਉਹਨਾਂ ਦੇ ਬੱਚੇ ਹੀ ਮੁਲਾਕਾਤ ਕਰ ਸਕਦੇ ਸੀ। ਪਰ ਹੁਣ ਇਹ ਅਦਾਲਤ ਨੇ ਛੋਟ ਦਿੱਤੀ ਕਿ ਉਹਨਾਂ ਦੇ ਵਕੀਲ ਵੀ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਜਿਹੜੇ ਉਹਨਾਂ ਨਾਲ ਮੁਲਾਕਾਤ ਕਰ ਸਕਦੇ ਨੇ ਅਲੱਗ ਕਮਰੇ ਵਿੱਚ ਔਰ ਹਫ਼ਤੇ ਵਿੱਚ ਦੋ ਦਿਨ। ਇਸ ਇਸ ਰਾਹਤ ਨੂੰ ਲੈ ਕੇ ਬਿਕਰਮ ਸਿੰਘ Majithia ਦੇ ਪਰਿਵਾਰ ਨੂੰ ਵੀ ਥੋੜ੍ਹੀ ਜਿਹੀ ਰਾਹਤ ਮਿਲੀ ਸੀ, ਪਰ ਹੁਣ ਜੇ ਦੂਸਰੀ ਵਾਰ ਜਿਹੜਾ ਕਿ ਉਹਨਾਂ ਨੂੰ ਸੰਮਨ ਜਾਰੀ ਹੋ ਚੁੱਕੇ ਨੇ, ਬਿਕਰਮ ਸਿੰਘ Majithia ਦੀ ਪਤਨੀ ਗਨੀਵ ਕੌਰ Majithia ਨੂੰ ਵੀ ਔਰ ਉਹਨਾਂ ਦੇ ਸਹੁ ਸਹੁਰੇ ਪਰਿਵਾਰ ਨੂੰ ਵੀ। ਸੋ ਵਿਜੀਲੈਂਸ ਨੇ ਸ਼ਿਕੰਜਾ ਪੂਰੀ ਤਰ੍ਹਾਂ ਕੱਸ ਲਿਆ। ਬਿਕਰਮ ਸਿੰਘ Majithia ਜਿਹੜੇ ਕਿ ਉਹਨਾਂ ਦੇ ਵਕੀਲਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਜ਼ਮਾਨਤ ਮਿਲ ਜਾਵੇਗੀ। ਜਿਹੜਾ ਉਹਨਾਂ ਦੇ ਉੱਪਰ ਇਹ ਕੇਸ ਦਰਜ ਕੀਤਾ ਗਿਆ, ਇਹ ਬਦਲਾਖੋਰੀ ਰਾਜਨੀਤੀ ਦੇ ਤਹਿਤ ਕੇਸ ਦਰਜ ਕੀਤਾ ਗਿਆ। ਜੋ ਗਨੀਵ ਕੌਰ Majithia ਦਾ ਆਪਣੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਸਤਿਕਾਰ ਹੋ ਰਿਹਾ, ਬਹੁਤ ਜ਼ਿਆਦਾ ਉਹਨਾਂ ਦਾ ਪ੍ਰਭਾਵ ਬਣਦਾ ਜਾ ਰਿਹਾ ਹੈ। ਗਨੀਵ ਕੌਰ ਦੇ ਉੱਪਰ ਵੀ ਇਸੇ ਕਰਕੇ ਕੇਸ ਦਰਜ ਕੀਤਾ ਜਾ ਰਿਹਾ ਹੈ ਕਿ ਉਹ ਮਜੀਠਾ ਹਲਕਾ ਬਿਲਕੁਲ ਖਾਲੀ ਹੋ ਜਾਵੇ। ਮਜੀਠਾ ਹਲਕੇ ਦੇ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ ਲੀਡਰ, ਜਿਹੜਾ ਇਸ ਸਮੇਂ ਪਹਿਲਾਂ ਅਕਾਲੀ ਦਲ ਦੇ ਵਿੱਚ ਜੋ ਬਿਕਰਮ ਸਿੰਘ Majithia ਦਾ ਪੀਏ ਦੇ ਤੌਰ 'ਤੇ ਕੰਮ ਕਰਦਾ ਸੀਗਾ ਤਲਬੀਰ ਸਿੰਘ ਗਿੱਲ, ਇਹ ਉਸਦੇ ਵੱਲੋਂ ਕਾਰਵਾਈ ਕਰਵਾਈ ਜਾ ਰਹੀ ਹੈ। ਜੋ ਕੁਝ ਜਾਣਕਾਰ ਸੂਤਰ ਦੱਸ ਰਹੇ ਨੇ ਕਿ ਉਹਨਾਂ ਨੂੰ ਜਿਹੜਾ ਹੁਣ ਡਰ ਲੱਗ ਰਿਹਾ ਕਿ ਉਸ ਹਲਕੇ ਦੇ ਵਿੱਚ ਜੇਕਰ ਗਨੀਵ ਕੌਰ Majithia ਦੁਬਾਰਾ ਚੋਣ ਲੜਦੇ ਨੇ ਤਾਂ ਉਹਨਾਂ ਦਾ ਇੱਥੋਂ ਸਫਲ ਹੋਣਾ ਮੁਸ਼ਕਲ ਹੈ, ਜਿਸ ਦੇ ਕਾਰਨ ਉਹ ਲਗਾਤਾਰ ਇਹ ਵਿਜੀਲੈਂਸ ਨੂੰ ਸ਼ਿਕਾਇਤਾਂ ਦੇ ਰਹੇ ਨੇ ਕਿ ਵਿਜੀਲੈਂਸ ਉਹਨਾਂ ਦੇ ਉੱਪਰ ਕਾਰਵਾਈ ਕਰੇ ਤਾਂ ਕਿ ਬਿਕਰਮ ਸਿੰਘ Majithia ਦਾ ਇੱਥੇ ਹਲਕੇ ਦੇ ਵਿੱਚ ਬਿਲਕੁਲ ਆਧਾਰ ਖਤਮ ਹੋਵੇ ਤੇ ਉਹ ਇੱਥੋਂ ਵਿਧਾਨ ਸਭਾ ਚੋਣਾਂ ਜਿੱਤ ਸਕਣ। ਪਰ ਦੂਸਰੇ ਪਾਸੇ ਗਨੀਵ ਕੌਰ Majithia, ਜਿਨ੍ਹਾਂ ਨੇ ਪਹਿਲਾਂ ਹੀ ਆਪਣਾ ਪੱਖ ਰੱਖ ਚੁੱਕੇ ਨੇ, ਹੁਣ ਉਹਨਾਂ ਦੇ ਵੱਲੋਂ ਆਪਣਾ ਵਿਜੀਲੈਂਸ ਅੱਗੇ ਪੇਸ਼ ਹੋ ਕੇ ਕੀ ਦੱਸਿਆ ਜਾਵੇਗਾ? ਜਿਹੜੇ ਉਹਨਾਂ ਦੇ ਹੁਣ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਜਾ ਚੁੱਕੇ ਨੇ, ਜੋ ਹੁਣ ਉਹਨਾਂ ਨੂੰ ਵਿਜੀਲੈਂਸ ਗ੍ਰਿਫਤਾਰ ਕਰੇਗੀ, ਗ੍ਰਿਫਤਾਰ ਕਰਨ ਤੋਂ ਬਾਅਦ ਕਿੰਨੇ ਦਿਨ ਦੀ ਉਹਨਾਂ ਨੂੰ ਸਜ਼ਾ ਹੋਵੇਗੀ, ਉਹਨਾਂ ਦੇ ਉੱਪਰ ਕਿਹੜੇ ਟ੍ਰਾਇਲ ਚੱਲੇਗਾ, ਇਸ ਦੇ ਬਾਰੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਨਾ ਕੁਝ ਨਵਾਂ ਵਾਪਰੇਗਾ। ਸੋ ਬਿਕਰਮ ਸਿੰਘ Majithia ਦੀਆਂ ਮੁਸ਼ਕਲਾਂ ਘਟਣ ਦੀ ਥਾਂ ਤੇ ਹੋਰ ਵੱਧ ਰਹੀਆਂ ਨੇ, ਜੋ ਵਿਜੀਲੈਂਸ ਬਿਊਰੋ ਦੇ ਵੱਲੋਂ ਉਹਨਾਂ ਨੂੰ ਨਾਭਾ ਜੇਲ੍ਹ 'ਚ ਰੱਖਿਆ ਹੋਇਆ। ਬੈਰਕ ਬਦਲਣ ਦੇ ਵਾਸਤੇ ਵੀ ਜੋ ਅਰਜ਼ੀ ਖਾਰਜ ਕਰ ਦਿੱਤੀ ਗਈ ਸੀ ਅਦਾਲਤ ਵੱਲੋਂ, ਹੁਣ ਉਹਨਾਂ ਨੂੰ ਆਮ ਜਿਹੜਾ ਬੈਰਕ ਦੇ ਵਿੱਚ ਆਮ ਕੈਦੀਆਂ ਦੇ ਨਾਲ ਰੱਖਿਆ ਜਾ ਰਿਹਾ। ਸੋ ਬਿਕਰਮ ਸਿੰਘ Majithia ਚੜ੍ਹਦੀ ਕਲਾ ਵਿੱਚ ਨੇ। ਬਿਕਰਮ ਸਿੰਘ Majithia ਨੇ ਜਿਹੜਾ ਕਿ ਉੱਥੋਂ ਆਪਣੇ ਵਕੀਲਾਂ ਦੇ ਰਾਹੀਂ ਇਹ ਵਾਰ-ਵਾਰ ਸੁਨੇਹਾ ਦਿੰਦੇ ਨੇ ਕਿ ਮੈਂ ਇੱਕ ਦਿਨ ਬਿਲਕੁਲ ਸਾਫ਼ ਸੁਥਰਾ ਜਿਹੜਾ ਕਿ ਬਾਹਰ ਆਵਾਂਗਾ, ਔਰ ਜਿਵੇਂ ਪਹਿਲਾਂ ਛੇ ਮਹੀਨੇ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ, ਛੇ ਮਹੀਨਿਆਂ ਬਾਅਦ ਉਹਨਾਂ ਨੂੰ ਜਿਹੜੀ ਜ਼ਮਾਨਤ ਮਿਲ ਸਕਦੀ ਹੈ। ਔਰ ਬਿਕਰਮ ਸਿੰਘ Majithia ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉੱਪਰ ਪੂਰੀ ਤਰ੍ਹਾਂ ਵਰਦੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੂਰੀ ਤਰ੍ਹਾਂ ਘੇਰਦੇ ਨੇ, ਜਿਸ ਕਰਕੇ ਆਮ ਆਦਮੀ ਪਾਰਟੀ ਵੀ ਬਿਕਰਮ ਸਿੰਘ Majithia ਤੋਂ ਡਰਦੀ ਨਜ਼ਰ ਆ ਰਹੀ ਹੈ।